ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਤਰਪਾਈ ਕਰਨੀ ਦੱਸਦੇ ਹਾਂ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਇਹ ਅਸੀਂ ਵੀ ਇਹ ਅਲੱਗ ਤਰੀਕੇ ਨਾਲ ਕਰੀਏ ਤਰਪਾਈ। ਅਸੀਂ ਕਮੀਜ਼ ਦੀ ਤਰਪਾਈ ਇਹ, ਤੇ ਅਸੀਂ ਕਮੀਜ਼ ਨੂੰ ਸਿਉਂਤੇ ਨੂੰ ਤਾਂ ਕਈ ਦਿਨ ਹੋ ਗਏ, ਅਸੀਂ ਤਰਪਾਈ ਨਹੀਂ ਕਰਨ ਦਾ ਟਾਈਮ ਲੱਗਿਆ ਸੀ, ਇਸ ਕਰਕੇ ਅਸੀਂ ਅੱਜ ਤਰਪਾਈ ਕਰਦੇ ਹਾਂ। ਇਹਨੂੰ ਅਸੀਂ ਮੋੜ ਕੇ ਇਸ ਤਰੀਕੇ ਨਾਲ ਸਿਉਣ ਲਾ ਲਈ, ਜਿੰਨੀ ਆਪਾਂ ਲੇੜ ਮੋੜਨੀ ਸੀ ਉਨੀ ਮੋੜ ਕੇ ਸਿਉਣ ਲਾ ਲਈ, ਮੋਟਾ ਬਖਾ ਕਰਕੇ ਪੰਜ ਤੇ। ਤੇ ਇਹ ਆਪਾਂ ਚਾਰ ਚੁਫੇਰੇ ਸਿਉਣ ਲਾਈ ਹੈ, ਚਾਕਾਂ ਤੇ ਵੀ ਲਾਈ ਹੈ ਤੇ ਇੱਧਰ ਥੱਲੇ ਵੀ ਘੇਰੇ ਤੇ ਲਾਈ ਹੈ, ਤੇ ਇਸ ਘੇਰੇ ਦੇ ਵੀ ਲਾਈ ਹੈ, ਪਿਛਲੇ ਪਾਸੇ ਵਾਲੇ ਦੇ, ਇਸ ਘੇਰੇ ਦੇ ਵੀ ਲਾ ਲਈ ਤੇ ਇਸ ਚਾਕਾਂ ਤੇ ਵੀ ਲਾ ਲਈ। ਤੇ ਇਹ ਅਸੀਂ ਵੀ ਇੱਧਰ ਹੋਰ ਧਾਗਾ ਲਾਇਆ ਗ੍ਰੀਨ, ਇੱਧਰ ਲਾਇਆ ਚਿੱਟਾ ਧਾਗਾ, ਉਧੇੜਨਾ ਸੌਖਾ। ਤੇ ਦੇਖੋ ਇਹ ਬਰੀਕ ਤਰਪਾਈ ਹੋਈ ਹੈ, ਦਿਸ ਨਹੀਂ ਰਹੀ ਇਸ ਪਾਸੇ। ਤੇ ਆਪਾਂ ਸਿਉਣ ਲਾ ਕੇ ਕਰਾਂਗੇ ਤਾਂ ਬਹੁਤ ਹੀ ਛੇਤੀ ਤਰਪਾਈ ਹੋ ਜਾਂਦੀ ਹੈ ਜੀ। ਕਾਹਲੀ ਨਾ ਕਰਨੀ ਹੋਵੇ ਫਿਰ ਵੀ ਤੁਸੀਂ ਸਿਉਣ ਲਾ ਸਕਦੇ ਹੋ। ਤੇ ਇਸ ਤਰਪਾਈ ਕਰਨ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਤੇ ਬਹੁਤ ਹੀ ਸੌਖਾ ਤਰਪਾਈ ਕਰਨ ਦਾ ਤਰੀਕਾ, ਤਰਪਾਈ ਕਰਨ ਦਾ ਇਹ ਬਹੁਤ ਹੀ ਸੌਖਾ ਤਰੀਕਾ ਹੈ ਤੇ ਤੁਸੀਂ ਵੀ ਕਰ ਸਕਦੇ ਹੋ। ਤੇ ਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ। ਪਹਿਲਾਂ ਤੁਸੀਂ ਇਹ ਮੋੜ ਕੇ ਸਿਉਣ ਲਾ ਲਓ ਇਹਦੀ, ਜਿੰਨਾ ਤੁਸੀਂ ਆਪਦੀ ਲੇੜ ਮੋੜਨੀ ਉਨੀ, ਤੇ ਮੋਟੇ ਬਖੇ ਨਾਲ ਪੰਜ ਤੇ ਕਰਕੇ ਅਸੀਂ ਸਿਉਣ ਲਾਈਏ। ਬਾਅਦ 'ਚ ਤੁਸੀਂ ਤਰਪਾਈ ਕਰ ਲਓ, ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਤਰਪਾਈ ਹੋ ਜਾਊਗੀ, ਕੋਈ ਦਿੱਕਤ ਨਹੀਂ ਆਉਣੀ। ਤੇ ਇਸ ਕਰਕੇ ਅਸੀਂ ਅੱਜ ਇਹ ਤਰਪਾਈ ਕਰਨ ਦਾ ਕਰਨ ਦੀ ਵੀਡੀਓ ਬਣਾਈ ਹੈ। ਤੇ ਬਰੀਕ ਬਰੀਕ ਤਰਪਾਈ ਹੋ ਜਾਂਦੀ, ਤੁਸੀਂ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਤਰਪਾਈ ਕਰਨੀ ਦੱਸਦੇ ਹਾਂ। ਤੁਸੀਂ ਐਂ ਫੜੀ ਜਾਣਾ ਤਾਂ ਬਸ ਉਂਗਲ ਤੇ ਕੱਪੜੇ ਨੂੰ ਬਰੀਕ ਬਰੀਕ ਤਰਪਾਈ ਕਰੀ ਜਾਣੀ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਹੋ ਜਾਂਦੀ ਹੈ। ਤਰਪਾਈ ਕਰਨ ਦਾ ਬਹੁਤ ਸੌਖਾ ਤਰੀਕਾ ਇਹ। ਤੇ ਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰੋ।
ਤੁਸੀਂ ਇਸ ਤਰੀਕੇ ਨਾਲ ਕਰ ਸਕਦੇ ਹੋ ਤਰਪਾਈ। ਥੋੜ੍ਹੀ ਜਿਹੀ ਹੋਰ ਦੱਸ ਦਿੰਦੇ ਹਾਂ ਤੁਹਾਨੂੰ, ਇਹ ਬਹੁਤ ਹੀ ਸੌਖੇ ਤਰੀਕੇ ਨਾਲ ਤਰਪਾਈ ਹੋ ਜਾਂਦੀ ਹੈ। ਇਸ ਸੂਟ ਕਈ ਦਿਨਾਂ ਦਾ ਸਿਉਂਤਾ, ਤਰਪਾਈ ਕਰਨ ਦਾ ਟਾਈਮ ਨਹੀਂ ਲੱਗਿਆ। ਇਸ ਤਰੀਕੇ ਨਾਲ ਗੱਲ ਥੋੜ੍ਹੇ ਟਾਈਮ 'ਚ ਹੀ ਹੋ ਜਾਂਦੀ ਹੈ ਤਰਪਾਈ। ਦੇਖੋ, ਪੁੱਠੇ ਪਾਸੇ ਵੀ ਨਹੀਂ ਕੁਛ ਵੀ, ਸਿੱਧੇ ਪਾਸੇ ਦਿਖਦੀ ਆਪਣੀ ਤਰਪਾਈ। ਇਹ ਤੁਸੀਂ ਬਰੀਕ ਬਰੀਕ ਤਰਪਾਈ ਕਰ ਸਕਦੇ ਹੋ। ਇਹ ਬਹੁਤ ਹੀ ਸੌਖਾ ਤਰੀਕਾ ਤਰਪਾਈ ਕਰਨ ਦਾ। ਜਿਹਨੂੰ ਨਹੀਂ ਵੀ ਤਰਪਾਈ ਕਰਨੀ ਆਉਂਦੀ, ਉਹ ਵੀ ਕਰ ਸਕਦਾ ਸਿਉਣ ਲਾ ਕੇ। ਇਹ ਕੋਈ ਬਲ ਨਹੀਂ ਪਊਗਾ ਇਹ 'ਚ, ਸਿੱਧੀ ਸਿੱਧੀ ਰਹੂਗੀ। ਆਪਣੀ ਲੇਟ ਵਧੀਆ ਸਿੱਧੀ ਸਿੱਧੀ ਰਹੂਗੀ ਜੇ ਸਿਉਣ ਲਾ ਕੇ ਵੀ ਤੁਸੀਂ ਤਰਪਾਈ ਕਰੋਗੇ। ਇਸੇ ਤਰੀਕੇ ਨਾਲ ਕਰ ਸਕਦੇ ਹੋ ਤਰਪਾਈ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਤੁਹਾਨੂੰ ਨਵੀਆਂ ਨਵੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ। ਚਲੋ ਜੀ, ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।